Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਸ਼ਾਮ ਦੇ ਵੱਜ ਚੁੱਕੇ ਆ ਪੰਜ ਤੇ ਮੈਂ ਜਾ ਰਹੀ ਹਾਂ ਹੱਥ ਮੂੰਹ ਧੋਣ। ਮੈਂ ਕੰਘੀ ਕਰ ਲਈ ਆ, ਹੁਣ ਥੋੜ੍ਹਾ ਜਿਹਾ ਤਿਆਰ ਹੋ ਜਾ। ਤੇ ਅੱਜ ਮੌਸਮ ਠੰਡਾ ਸੀ, ਆਹ ਦੇਖੋ, ਅੱਜ ਮੀਂਹ ਪਿਆ ਸੀ, ਠੰਡਾ ਸੀ ਮੌਸਮ। ਮੈਂ ਹੱਥ ਮੂੰਹ ਧੋ ਕੇ ਫਟਾਫਟ ਤਿਆਰ ਹੋ ਜਾਵਾਂ ਕਿਉਂਕਿ ਡੈਡੀ ਵੀ ਆਉਣ ਵਾਲੇ ਤੇ ਮੇਰੇ ਹਸਬੈਂਡ ਵੀ ਆਉਣ ਵਾਲੇ ਆ। ਤੇ ਮੂੰਹ ਦਾ ਹਾਲ ਦੇਖੋ, ਚਿਪ ਚਿਪ ਹੈਗਾ, ਮੂੰਹ ਦਾ ਹਾਲ ਬਹੁਤ ਬੁਰਾ ਹੈ। ਮੂੰਹ ਧੋ ਕੇ ਆਉਂਦੀ ਹਾਂ। ਆਪਾਂ ਮੂੰਹ ਧੋ ਕੇ ਆ ਗਏ ਆ, ਹੁਣ ਆਪਾਂ ਥੋੜ੍ਹਾ ਜਿਹਾ ਤਿਆਰ ਹੁੰਦੇ ਆ। ਤਿਆਰ ਤੁਰ ਹੋ ਕੇ ਵਧੀਆ, ਦੇਖੋ ਮੂੰਹ ਕਿੰਨਾ ਫਰੈਸ਼ ਲੱਗ ਰਿਹਾ, ਧੋ ਕੇ ਫਰੈਸ਼ ਲੱਗ ਰਿਹਾ ਮੂੰਹ। ਆਪਾਂ ਹੋ ਚੁੱਕੇ ਆ ਤਿਆਰ, ਤਿਆਰ ਸ਼ੁਰੂ ਹੋ ਕੇ ਡੈਡੀ ਵੀ ਆ ਗਏ। ਡੈਡੀ ਗਏ ਪਾਣੀ ਚੜਾਉਣ। ਤੇ ਡੈਡੀ ਕੀ ਕੀ ਲੈ ਕੇ ਆਏ ਆ, ਦਿਖਾਉਂਦੇ ਆ ਤੁਹਾਨੂੰ। ਇੱਕ ਤਾਂ ਡੈਡੀ ਲੈ ਕੇ ਆਇਆ ਸ਼ੈਂਪੂ, ਇੱਕ ਲੈ ਕੇ ਆਇਆ ਮੂੰਗੀ ਮਸਰੀ ਦੀ ਦਾਲ ਤੇ ਇੱਕ ਰਿਫਾਈਂਡ ਦਾ ਤੇਲ। ਇਹਦੇ ਨਾਲ ਹੀ ਪਰੌਂਠੀਆਂ ਬਣਦੀਆਂ ਸਾਡੇ ਇੱਥੇ ਰਿਫਾਈਂਡ 'ਤੇ, ਆਪਾਂ ਰੋਜ਼ ਖਾਂਦੇ ਹਾਂ ਪਰੌਂਠੀਆਂ। ਹੁਣ ਦੇਖਾਂਗੇ ਅੱਜ ਦਾਲ ਬਣਾਵਾਂਗੇ ਦਾਲ। ਚਾਹ ਬਣ ਰਹੀ ਆ ਤੇ ਆ ਦੇਖੋ ਦਾਲ ਪਈ ਆ, ਚਾਹ ਤੇ ਇਹਦੇ ਵਿੱਚ ਬਿਸਕੁਟ ਕੱਢ ਕੇ ਇਹਦੇ ਵਿੱਚ ਪਾਵਾਂਗੇ ਆਪਾਂ, ਬਿਸਕੁਟ ਖਵਾਵਾਂਗੇ ਅੱਜ ਡੈਡੀ ਨੂੰ। ਡੈਡੀ ਨੇ ਚਾਹ ਚੂਹ ਪੀ ਲਈ ਆ, ਹੁਣ ਮੈਂ ਲਾਉਣ ਲੱਗੀ ਹਾਂ ਤੜਕਾ। ਆਹ ਟਮਾਟਰ ਪਿਆਜ਼ ਪਿਆ ਕੱਟਿਆ ਹੋਇਆ, ਆਹ ਤੜਕਾ ਲੱਗ ਰਿਹਾ ਇਹਦੇ ਵਿੱਚ। ਹੁਣ ਆਪਾਂ ਤੜਕਾ ਲਾ ਕੇ ਫਟਾਫਟ, ਦਾਲ ਤਾਂ ਬਣ ਚੁੱਕੀ, ਸੀਟੀ ਲਾਤੀ ਸੀ, ਹੁਣ ਦੇਖਦੇ ਤੜਕਾ ਲਾਉਂਦੇ ਹਾਂ। ਪਿਆਜ਼ ਪਾਤੀ ਆ ਆਪਾਂ ਤੇ ਆ ਟਮਾਟਰ ਪਏ, ਪਿਆਜ਼ ਹਲੇ ਭੁੰਨੀ ਰਹੀ ਆ। ਕੁੱਕਰ ਪਿਆ, ਇਹਦੇ ਵਿੱਚ ਦਾਲ ਹੈਗੀ। ਆ ਦੇਖੋ ਬਰਾਊਨ ਹੋ ਰਹੀ ਹੈ। ਹਾਂ, ਹੁਣ ਟਮਾਟਰ ਪਾਤਾ, ਟਮਾਟਰ ਭੁੰਨ ਲਏ ਨੇ। ਆ ਦੇਖੋ, ਤੇ ਆਹ ਪਲੇਟ ਸਾਰੀ ਖਾਲੀ ਕਰਦੇ ਆਪਾਂ। ਬਾਹਰ ਦੇਖਦੇ ਹਾਂ, ਦੇਖੋ ਬਾਹਰ ਅੱਜ ਜਲਦੀ ਅੰਧੇਰਾ ਹੋਣ ਲੱਗ ਗਿਆ, ਮੈਨੂੰ ਲੱਗਦਾ ਅੰਧੇਰਾ ਜਲਦੀ ਹੋਣ ਲੱਗ ਗਿਆ ਬਾਹਰ। ਜਨਰੇਟਰ ਚੱਲੇ ਆ, ਉਹਨਾਂ ਦੀ ਲਾਈਟ ਨਹੀਂ ਹੈਗੀ ਨਾ, ਇਸ ਕਰਕੇ ਜਨਰੇਟਰ ਜਿਹੜਾ ਟਮਾਟਰ ਪੱਕ ਨਾ ਜਾਣ, ਹਲੇ ਪੱਕ ਹੀ ਰਹੇ ਆ। ਸਾਡੀ ਦਾਲ ਬਣ ਚੁੱਕੀ ਆ, ਦੇਖੋ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਪਾਈਆਂ, ਕੱਚੀ ਕੱਚੀ ਜਿਹੀ ਰਹਿੰਦੀ, ਸਵਾਦ ਲੱਗਦੇ। ਚਾਰ ਪਾਤੀਆਂ, ਡੈਡੀ ਵੀ ਖਾਂਦੇ ਆ ਹਰੀ ਮਿਰਚਾਂ, ਦੇਖੋ ਹੈਨਾ। ਦਾਲ ਦੂਲ ਸਾਰਾ ਕੁਝ ਬਣ ਚੁੱਕਿਆ, ਹੁਣ ਆਪਾਂ ਥੋੜ੍ਹੀ ਦੇਰ ਬੈਠਦੇ ਹਾਂ, ਜਦੋਂ ਹਸਬੈਂਡ ਆਉਣਗੇ ਉਹਨਾਂ ਨੂੰ ਪਾਣੀ ਦੇ ਕੇ ਫਿਰ ਚਾਹ ਬਣਾਵਾਂਗੇ ਆਪਾਂ। ਦੇਖਦੇ ਕਿੰਨਾ ਟਾਈਮ ਲੱਗਦਾ ਉਹਨਾਂ ਨੂੰ ਆਉਂਦੇ ਵਕਤ। ਹਸਬੈਂਡ ਕੰਮ ਤੋਂ ਆ ਚੁੱਕੇ ਆ, ਆਹ ਦੇਖੋ ਆ ਬੈਠੇ ਹੋਏ ਆ। ਤੇ ਇਹਨਾਂ ਨੂੰ ਪਾਣੀ ਦੇ ਦਈਏ, ਫਟਾਫਟ ਪੀ ਲੈਣਗੇ ਪਾਣੀ। ਤੇ ਦੇਖਦੇ ਆ ਕੀ ਕਹਿੰਦੇ, ਚਾਹ ਚੂਹ ਬਣਾਉਣੀ ਆ, ਹੁਣ ਆਪਾਂ ਚਾਹ ਬਣਾਵਾਂਗੇ।
ਛੱਡ ਦੇ ਹਨੇਰਾ।
ਮੂੰਹ ਦੇਖੋ ਕਿਹੋ ਜਿਹਾ, ਨਾ ਤਾਂ ਕਹਿੰਦੇ ਸੋਹਣੇ ਬਣ ਜਾਂਦੇ, ਹੁਣ ਤਾਂ ਦੇਖੋ ਕਿਹੋ ਜਿਹੇ ਬਣੇ ਹੋਏ ਆ।
ਹੁਣ ਕੰਮ ਤੋਂ ਆਏ ਤੇ ਕਹੇ ਜਿਹੇ ਹੋਣਾ, ਮੈਂ ਇਹੋ ਜਿਹਾ ਹੀ ਹੋਣਾ।
ਹਾਂ, ਸ਼ਕਲ ਦੇਖ ਲਓ ਸ਼ਕਲ।
ਜਾ।
ਮੇਰੇ ਹਸਬੈਂਡ ਲੈ ਕੇ ਆਏ ਆ ਬੰਦ, ਆ ਬੰਦ ਹੈ ਤੇ ਆਲੂ ਭੁਜੀਆ ਹੈ। ਆਲੂ ਭੁਜੀਆ ਖਾਣ 'ਚ ਇੰਨੀ ਸਵਾਦ ਲੱਗਦੀ ਹੈ ਆਲੂ ਭੁਜੀਆ। ਦੇਖਾਂਗੇ, ਖਾਵਾਂਗੇ ਆਲੂ ਭੁਜੀਆ। ਆਪਾਂ ਚਾਹ ਚੂਹ ਪੀ ਲਈ, ਚਾਹ ਚੂਹ ਪੀ ਕੇ ਫ੍ਰੀ ਹੋ ਗਏ ਹਾਂ ਤੇ ਬਸ ਕੰਮ ਨਿਬੜ ਗਿਆ, ਚੌਲ ਵੀ ਬਣ ਗਏ, ਦਾਲ ਵੀ ਬਣ ਗਈ ਤੇ ਮੈਂ ਫ੍ਰੀ ਹਾਂ ਹੁਣ। ਤੇ ਸ਼ੁਕਰ ਹੈ ਮੈਂ ਫ੍ਰੀ ਹੋ ਗਈ ਹਾਂ। ਤੇ ਗਾਇਸ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤਦ ਤੱਕ ਲਈ ਬਾਏ, ਮਿਲਦੇ ਹਾਂ ਨੈਕਸਟ ਬਲੌਗ 'ਚ।